ਜਲੰਧਰ ਸ਼ਹਿਰ ਦੇ ਰੇਲਵੇ ਸਟੇਸ਼ਨ ਦਾ ਪੁਨਰ ਨਿਰਮਾਣ ਜਿਹੜਾ ਸ਼ੁਰੂ ਕੀਤਾ ਗਿਆ 218 ਕਰੋੜ ਦੀ ਲਾਗਤ ਨਾਲ। ਬਹੁਤ ਵਧੀਆ ਬਿਲਡਿੰਗ, 5 ਸਟੋਰੀ ਬਿਲਡਿੰਗ ਬਣੇਗੀ, ਐਸਕੇਲੇਟਰ ਵੀ ਲੱਗਣਗੇ, ਲਿਫਟ ਵੀ ਲੱਗਣਗੀਆਂ, ਵਰਲਡ ਕਲਾਸ ਦੇ ਰੇਲਵੇ ਸਟੇਸ਼ਨ ਬਣੇਗਾ। ਇਸੇ ਤਰ੍ਹਾਂ ਵੱਖ-ਵੱਖ ਸਟੇਸ਼ਨ, ਪੰਜਾਬ ਦੇ 30 ਸਟੇਸ਼ਨ ਬਣ ਰਹੇ ਨੇ ਜਿਹੜੇ ਵਰਲਡ ਕਲਾਸ ਸਟੇਸ਼ਨ ਬਣ ਰਹੇ ਨੇ। ਇਹਦੀ ਬਹੁਤ ਖੁਸ਼ੀ ਵਾਲੀ ਗੱਲ ਹੈ, ਸਾਰੇ Punjab ਨੂੰ ਮੁਬਾਰਕਬਾਦ। ਇਸੇ ਤਰ੍ਹਾਂ ਅੱਜ 1500 ਤੋਂ ਵੱਧ ਅੰਡਰ ਬ੍ਰਿਜ, ਓਵਰ ਬ੍ਰਿਜ ਦਾ ਵੀ ਸ਼ਿਲਾਨਿਆਸ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ ਕੀਤਾ ਗਿਆ। ਇਹ Punjab ਵਿੱਚ 10-11 ਜਗ੍ਹਾ ਤੇ ਓਵਰ ਬ੍ਰਿਜ, ਅੰਡਰ ਬ੍ਰਿਜ ਬਣ ਰਹੇ ਨੇ। ਇਹਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਕਾਇਆ ਕਲਪ ਕੀਤੀ ਜਾ ਰਹੀ ਹੈ, ਦੇਸ਼ ਵਿਕਸਿਤ ਰਾਸ਼ਟਰ ਬਣੇਗਾ, ਦੇਸ਼ ਦੁਨੀਆ ਦਾ ਮੋਢੀ ਰਾਸ਼ਟਰ ਬਣੇਗਾ 2047 ਤੱਕ, ਜਦੋਂ ਆਜ਼ਾਦੀ ਦੀ ਅਸੀਂ 100ਵੀਂ ਵਰਸ਼ਗੰਢ ਮਨਾਵਾਂਗੇ। ਦੇਸ਼ ਵਿਕਸਿਤ ਭਾਰਤ ਹੋ ਗਿਆ, ਦੇਸ਼ ਤਾਕਤਵਰ ਦੇਸ਼ ਬਣੇਗਾ, ਵਿਸ਼ਵ ਗੁਰੂ ਬਣੇਗਾ। ਧੰਨਵਾਦ।
ਕਿਸਾਨ ਅੱਜ ਵੀ ਸ਼ੰਭੂ ਬਾਰਡਰਾਂ ਤੇ ਬੈਠੇ ਹੋਏ, ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ, ਫਿਰ ਵੀ ਕਿਸਾਨ ਕਿਹੜੇ ਹਾਲੇ ਤੱਕ ਨਹੀਂ ਮੰਨਦੇ।
ਅੱਜ ਵਿਕਾਸ ਦੀ ਗੱਲ ਕਰੀਏ, ਕਿਸਾਨਾਂ ਵਾਲੀ ਗੱਲ ਕਿਸਾਨਾਂ ਵਾਲੀ ਕਰਾਂਗੇ।
ਸਰ, ਕਿਸਾਨ ਵਿਕਾਸ ਦਾ
ਆਪਣੇ ਸੰਬੋਧਨ ਦੇ ਵਿੱਚ ਕਾਫੀ ਵਾਰੀ ਤੁਸੀਂ ਕਿਸਾਨ ਕਿਸਾਨ ਕਿਹਾ ਹੈ, ਪਰ ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਦੇ ਬਾਰੇ ਕੀ ਸੁਰ ਸਲਾਹ ਹੈ?
ਦੇਖੋ, ਇਹ ਗੱਲਬਾਤ ਰਾਹੀਂ ਗੱਲ ਮੁੱਕਣੀ ਹੈ। ਜਦੋਂ ਵੀ ਹੁਣ ਗੱਲਬਾਤ ਨਾਲ, ਇਸ ਗੱਲਬਾਤ ਲਈ ਹਮੇਸ਼ਾ ਤਿਆਰ ਨੇ, ਸਰਕਾਰ ਤਿਆਰ ਹੈ, ਗੱਲਬਾਤ ਕਰਨਗੇ, ਬੈਠਾਂਗੇ, ਹੱਲ
ਸਰ, ਕਿਸਾਨ ਕਹਿ ਰਹੇ ਆ ਕਿ 23
ਸਿੱਧਾ ਗੱਲਬਾਤ ਨਾਲ ਹੀ ਨਿਕਲੇਗਾ ਅੰਤ।